ਅਕਸਰ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗਾਂ ਦਾ ਕੋਈ ਭੇਦ ਨਹੀਂ ਪਾ ਸਕਦੇ। ਇਸ ਬੰਦੇ ਨੇ ਕੁਛ ਪਲਾਂਟ, ਕੁਛ ਬੂਟਿਆਂ ਤੋਂ ਬਿਜਲੀ ਪੈਦਾ ਕਰਤੀ ਤੇ ਇਹਨੇ ਲਾਈਵ ਨਿਊਜ਼ ਦੇ ਉੱਤੇ ਲਾਈਟਾਂ ਚਲਾ ਕੇ ਦਿਖਾਈਆਂ। ਸੋ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਹਜ਼ਾਰਾਂ ਸਾਲ ਪਹਿਲਾਂ ਜਿਹੜੇ ਲੋਕ ਇਸ ਧਰਤੀ ਤੇ ਰਹਿ ਚੁੱਕੇ ਨੇ, ਜਿਨ੍ਹਾਂ ਨੇ ਇੰਨੇ ਪੁਰਾਤਨ ਮੰਦਰ, ਇੰਨੀਆਂ ਪੁਰਾਤਨ ਬਿਲਡਿੰਗਾਂ, ਇੰਨੀਆਂ ਚੀਜ਼ਾਂ ਐਸੀਆਂ ਬਣਾਤੀਆਂ ਜਿਨ੍ਹਾਂ ਨੂੰ ਦੇਖ ਦੇਖ ਅੱਜ ਦੀ ਆਧੁਨਿਕ ਸਾਇੰਸ ਹੈਰਾਨ ਹੁੰਦੀ ਆ। ਸੋ ਕਹਿੰਦੇ ਆ ਵੀ ਉਦੋਂ ਆਹ ਚੀਜ਼ ਨਹੀਂ ਸੀ, ਉਹ ਚੀਜ਼ ਨਹੀਂ ਸੀ, ਤਾਂ ਆਪਾਂ ਇਹ ਕਹਿ ਨਹੀਂ ਸਕਦੇ। ਉਸ ਸਮੇਂ ਉਹ ਵੀ ਬੜੇ ਕਹਿ ਲਓ ਤੁਸੀਂ ਮਾਡਰਨ ਸੀਗੇ ਆਪਦੇ ਸਮੇਂ ਦੇ ਹਿਸਾਬ ਨਾਲ। ਸ਼ਾਇਦ ਹੋ ਸਕਦਾ ਉਹਨਾਂ ਕੋਲੇ ਸਾਡੇ ਨਾਲੋਂ ਜ਼ਿਆਦਾ ਗਿਆਨ ਹੋਵੇ। ਪਰਮਾਤਮਾ ਨੇ ਹਰ ਸ਼ੈ ਸਾਡੇ ਆਲੇ ਦੁਆਲੇ ਪੈਦਾ ਕੀਤੀ ਹੋਈ ਆ। ਬਸ ਅਸੀਂ ਮਾਰ ਖਾ ਜਾਂਦੇ ਹਾਂ ਕਿ ਸਾਨੂੰ ਉਹ ਚੀਜ਼ ਦੀ ਸਮਝ ਨਹੀਂ ਹੈਗੀ। ਸਮਝ ਤਾਂ ਨਹੀਂ ਹੈਗੀ ਕਿਉਂਕਿ ਆਪਾਂ ਪਰਮਾਤਮਾ ਦੇ ਨਾਲ ਜੁੜੇ ਨਹੀਂ ਹੋਏ। ਜਦੋਂ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੁੜਦੇ ਹਾਂ ਤਾਂ ਉਹਦੀਆਂ ਬਣਾਈਆਂ ਹੋਈਆਂ ਇਹ ਚੀਜ਼ਾਂ ਨੇ ਜਿਹੜੀਆਂ, ਇਹਨਾਂ ਦੀ ਵੀ ਸਾਨੂੰ ਨੌਲੇਜ ਆ ਜਾਂਦੀ ਹੈ, ਇਹਨਾਂ ਦਾ ਗਿਆਨ ਸਾਡੇ ਅੰਦਰ ਆਪਣੇ ਆਪ ਹੀ ਉਪਜ ਜਾਂਦਾ ਪਰਮਾਤਮਾ ਵੱਲੋਂ ਹੀ। ਸੋ ਇਸੇ ਕਰਕੇ ਕਹੀਦਾ ਕਿ ਉਹ ਬੜਾ ਮਹਾਨ ਆ, ਉਹਦੇ ਅੱਗੇ ਅਰਦਾਸ ਕਰਿਆ ਕਰੋ, ਉਹ ਸੁਣਦਾ। ਜੋ ਕੁਛ ਮੰਗਣਾ ਉਹਦੇ ਤੋਂ ਮੰਗੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਪਰਮਾਤਮਾ ਦਾ ਨਾਂ ਲਿਆ ਕਰੋ ਮਿੱਤਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।